ਜਿਵੇਂ ਤੁਹਾਡੇ ਸਰਕਾਰੀ ਜਗ੍ਹਾ ਹੈਗੀ ਹੈ, ਉੱਥੇ ਵੀ ਤੁਸੀਂ ਲਾ ਸਕਦੇ ਹੋ।
ਅਸੀਂ ਤੁਹਾਡੇ ਥਾਣੇ ਲਾਵਾਂਗੇ ਜੀ, ਜਗ੍ਹਾ ਬਣਾਓ, ਅਸੀਂ ਆ ਰਹੇ ਹਾਂ।
ਤਾਂ ਉਹ ਨਾਲ ਨਾਲ ਹੈਗੇ ਨਾ, ਜਗ੍ਹਾ ਭਾਵੇਂ ਸਰਕਾਰ ਦੀ ਹੈ, ਪਲਾਂਟੇਸ਼ਨ ਤੋਂ ਕੋਈ ਨਹੀਂ ਰੋਕਦਾ। ਲਾਉਣ ਤੋਂ ਕੋਈ ਨਹੀਂ ਰੋਕਦਾ। ਸਰਕਾਰ ਦੇ ਹਾਂ, ਹਾਂ। ਪੱਕਾ ਜੀ। ਨਹੀਂ, ਨਹੀਂ, ਪੱਕਾ, ਪੱਕਾ ਜੀ। ਸਾਡੇ ਅੱਜ ਦੇ ਸਮੇਂ 'ਚ ਸਾਡਾ ਮੁੱਖ ਮੋਟੋ ਵੀ ਇਹ ਹੈ ਕਿ ਨਸ਼ਿਆਂ ਖਿਲਾਫ ਵੱਧ ਤੋਂ ਵੱਧ ਸੈਮੀਨਾਰ ਲਾਓ, ਨਸ਼ਿਆਂ ਦੇ ਵੱਧ ਤੋਂ ਵੱਧ ਰੇਡ ਕਰੋ। ਸਾਡੇ ਲਾਗੇ ਸਰਹਾਲਾ ਪਿੰਡ ਮਸ਼ਹੂਰ ਸੀ, ਜਾਣਦੇ ਹੋ ਸਰਹਾਲਾ ਪਿੰਡ?
ਹਾਂਜੀ, ਹਾਂਜੀ।
ਪੁੱਛੋ ਜਾ ਕੇ ਹੁਣ ਤੁਸੀਂ।
ਅਸੀਂ ਇਸ ਚੀਜ਼ ਨੂੰ ਸਮਝਿਆ ਜੀ, ਇਸੇ ਕਰਕੇ ਤੁਹਾਡੀ ਹੈਲਪ।
ਦੇਖੋ, ਡੇਲੀ ਬਾਕੀ ਕੰਮਾਂ 'ਚ ਚੱਲਦੇ ਰਹਿਣਾ।
ਤੇ ਅਸੀਂ ਪੌਦੇ ਵੀ ਲਗਾ ਰਹੇ ਹਾਂ ਤੇ ਬੱਚਿਆਂ ਨੂੰ ਨਸ਼ਿਆਂ ਦੇ ਖਿਲਾਫ ਜਾਗਰੂਕ ਕਰਕੇ ਅਵੇਅਰ ਵੀ ਕਰ ਰਹੇ ਹਾਂ। ਤੇ ਮੈਂ ਸਾਰੇ ਬੱਚਿਆਂ ਦਾ ਵੀ ਧੰਨਵਾਦ ਕਰਦਾ, ਖਾਸ ਕਰਕੇ ਸੰਧੂ ਸਾਹਿਬ ਡੀਐਸਪੀ ਦਾ ਤੇ ਆਪਣੇ ਅਮਿਤ ਮਹਿਤਾ ਜੀ ਦਾ, ਉਹਨਾਂ ਦੀ ਮਿਸਿਸ ਮਹਿਤਾ ਜੀ ਦਾ, ਤੇ ਬਹੁਤ ਬਹੁਤ ਧੰਨਵਾਦ। ਮੈਂ ਡੀਐਸਪੀ ਸਾਹਿਬ ਨੂੰ ਆਸ਼ਵਾਸਨ ਦਿੰਦਾ ਕਿ ਬੇਗਮਪੁਰਾ ਟਾਈਗਰ ਫੋਰਸ ਹਰ ਵੇਲੇ ਉਹਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਹੈਲਪ ਕਰਨ ਲਈ ਤਤਪਰ ਹੈ ਜੀ। ਧੰਨਵਾਦ।
ਇਸ ਕਰਕੇ ਤੁਸੀਂ ਵੀ ਪਰਿਵਾਰ 'ਚ ਜੇ ਕੋਈ ਨਹੀਂ ਹੈਗਾ ਤਾਂ ਬਹੁਤ ਚੰਗੀ ਗੱਲ ਆ, ਪਰ ਜੇ ਕੋਈ ਇਹੋ ਜਿਹੀ ਗੱਲ ਹੈਗੀ ਆ ਕਿ ਰਿਸ਼ਤੇਦਾਰੀ 'ਚ, ਆਂਢ ਗੁਆਂਢ 'ਚ ਕੋਈ ਇਹੋ ਜਿਹੀ ਗੱਲ, ਨਸ਼ੇ ਵਾਲੀ ਗੱਲ ਹੁੰਦੀ ਆ, ਤੇ ਆਪਾਂ ਉਹਨਾਂ ਨੂੰ ਮੋਟੀਵੇਟ ਕਰਕੇ, ਆਪਣੇ ਪਿਆਰ ਦਾ ਵਾਸਤਾ ਪਾ ਕੇ ਉਹਨਾਂ ਨੂੰ, ਆਪਾਂ ਨੂੰ ਇਸ ਕੰਮ ਤੋਂ ਦੂਰ ਰਹਿਣ ਦੀ ਸਲਾਹ ਦੇ ਸਕਦੇ। ਤੁਸੀਂ ਸਮਾਜ ਦੇ ਵਿੱਚ ਬਹੁਤ ਵੱਡਾ ਇਸ ਕੰਮ 'ਚ, ਨਸ਼ੇ ਦੇ ਖਿਲਾਫ ਜਿਹੜੀ ਸਾਡੀ ਮੁਹਿੰਮ ਚੱਲ ਰਹੀ ਹੈ, ਉਹਦੇ ਵਿੱਚ ਬਹੁਤ ਵੱਡਾ ਯੋਗਦਾਨ ਪਾ ਸਕਦੇ ਹੋ। ਗੱਲ ਸਿਰਫ ਸ਼ੁਰੂਆਤ ਕਰਨ ਦੀ ਹੈ, ਇੱਕ ਇਨੀਸ਼ੀਏਟਿਵ ਲੈਣ ਦੀ ਹੈ, ਕਿਉਂਕਿ ਪੁਲਿਸ ਦਾ ਕੰਮ ਹੈ ਐਨਫੋਰਸਮੈਂਟ ਦਾ, ਸਾਡਾ ਕੰਮ ਹੈ ਨਸ਼ੇ ਦੇ ਵਪਾਰੀ ਜਿਹੜੇ ਨੇ ਉਹਨਾਂ ਨੂੰ ਫੜ ਕੇ ਕਾਨੂੰਨ ਅਨੁਸਾਰ ਕਾਰਵਾਈ ਕਰਨੀ। ਕਿਉਂਕਿ ਤੁਸੀਂ ਜਾਂ ਜਿੰਨੇ ਵੀ ਸਕੂਲ ਦੇ ਸਟਾਫ ਜਾਂ ਬੇਗਮਪੁਰਾ ਟਾਈਗਰ ਫੋਰਸ ਦੇ ਮੈਂਬਰ ਬੈਠੇ ਨੇ, ਕਾਨੂੰਨੀ ਤੌਰ ਤੇ ਇਹਨਾਂ ਕੋਲ ਕੋਈ ਅਧਿਕਾਰ ਨਹੀਂ ਹੈ ਕਿ ਉਹ ਕਿਸੇ ਵਿਅਕਤੀ ਦੇ ਖਿਲਾਫ ਐਫਆਈਆਰ ਦਰਜ ਕਰ ਦੇਣ, ਉਹਨੂੰ ਅਰੈਸਟ ਕਰਕੇ ਜੇਲ੍ਹ 'ਚ ਭੇਜ ਦੇਣ। ਇਹ ਇਖਤਿਆਰ ਸਿਰਫ ਪੁਲਿਸ ਨੂੰ ਦਿੱਤਾ ਗਿਆ ਵਾ ਕਾਨੂੰਨ ਦੇ ਵਿੱਚ। ਤੇ ਸਾਡੀ ਇਹ ਡਿਊਟੀ ਹੈ ਕਿ ਜਿਹੜਾ ਵਿਅਕਤੀ ਨਸ਼ਾ ਕਰਦਾ ਵਾ, ਉਹਦੇ ਖਿਲਾਫ ਅਸੀਂ ਕਾਨੂੰਨ ਅਨੁਸਾਰ ਕਾਰਵਾਈ ਕਰੀਏ, ਉਸ ਨੂੰ ਜੇਲ੍ਹ ਭੇਜੀਏ, ਉਹਦੇ ਖਿਲਾਫ ਜਿਹੜਾ ਅਦਾਲਤ ਵਿੱਚ ਕੇਸ ਫਾਈਲ ਕਰੀਏ। ਪਰ ਸਮਾਜ ਦੇ ਲੋਕਾਂ ਦਾ, ਤੁਹਾਡਾ ਜਾਂ ਜਿੰਨੇ ਵੀ ਬਾਕੀ ਆਪਾਂ ਇੱਥੇ ਬੈਠੇ ਹਾਂ, ਸਾਡੀ ਇਹ ਜ਼ਿੰਮੇਵਾਰੀ ਬਣਦੀ ਹੈ ਕਿ ਆਪਾਂ ਸਮਾਜਿਕ ਤੌਰ ਤੇ ਇੱਕ ਲੋਕ ਲਹਿਰ ਖੜ੍ਹੀ ਕਰੀਏ ਨਸ਼ਿਆਂ ਦੇ ਖਿਲਾਫ, ਨਸ਼ਿਆਂ ਦੇ ਬੁਰੇ ਪ੍ਰਭਾਵ ਤੋਂ ਜਾਣੂ ਕਰਾਈਏ ਬੱਚਿਆਂ ਨੂੰ, ਵੱਡਿਆਂ ਨੂੰ, ਇਹੋ ਜਿਹੇ ਸੈਮੀਨਾਰ ਕਰੀਏ ਤੇ ਮੋਟੀਵੇਟ ਕਰੀਏ ਉਹਨਾਂ ਨੂੰ ਕਿ ਤੁਸੀਂ ਇਹ ਗਲਤ ਪਾਸੇ ਪਏ ਜੇ, ਤੇ ਆਪਾਂ ਉਹਨਾਂ ਨੂੰ ਉੱਧਰੋਂ ਹਟਾ ਕੇ, ਇੱਕ ਬਿਮਾਰੀ ਹੈ, ਨਸ਼ਾ ਇੱਕ ਬਿਮਾਰੀ ਹੈ, ਉਸ ਬਿਮਾਰੀ ਦਾ ਇਲਾਜ ਕੀਤਾ ਜਾ ਸਕਦਾ ਹੈ ਤੇ ਆਪਾਂ ਉਹਨਾਂ ਦਾ ਇਲਾਜ ਕਰਾ ਕੇ ਉਹਨਾਂ ਨੂੰ ਮੁੱਖ ਧਾਰਾ ਵਿੱਚ ਸ਼ਾਮਲ ਕਰੀਏ। ਐਸਐਸਪੀ ਸਾਹਿਬ ਵੱਲੋਂ ਮੈਂ ਪ੍ਰਬੰਧਕਾਂ ਦਾ ਤੇ ਬੇਗਮਪੁਰਾ ਟੈਕ ਫੋਰਸ ਦਾ ਧੰਨਵਾਦ ਕਰਦਾ। ਦੂਜੀ ਗੱਲ, ਮੈਨੂੰ ਇੱਥੇ ਅੱਜ ਖੁਸ਼ੀ ਹੋਈ ਹੈ ਸਕੂਲ ਦਾ ਅਕੈਡਮਿਕ ਪ੍ਰਬੰਧ ਦੇਖ ਕੇ, ਬਿਲਡਿੰਗ ਦੇਖ ਕੇ, ਵਾਤਾਵਰਨ ਦੇਖ ਕੇ। ਇਸ ਲਈ ਮੈਂ ਪ੍ਰਬੰਧਕਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਬੜੀ ਖੁਸ਼ੀ ਹੋਈ ਮੈਨੂੰ ਵੇਖ ਕੇ ਸਕੂਲ ਦੇ ਕਮਰੇ, ਸਟਾਫ ਰੂਮ, ਦੂਜੇ ਤੁਹਾਡੀ ਲੈਬ ਵਗੈਰਾ ਦੇਖ ਕੇ। ਬੜਾ ਅੱਛਾ ਸਕੂਲ ਲੱਗਾ ਮੈਨੂੰ। ਇਸ ਵਾਸਤੇ ਧੰਨਵਾਦ। ਬੱਚਿਓ, ਤੁਹਾਡੇ ਨਾਲ ਅੱਜ ਇੰਟਰੈਕਸ਼ਨ ਕਰਨ ਦਾ ਇਹ ਸਾਡਾ ਉਦੇਸ਼ ਹੈ ਕਿ ਤੁਸੀਂ ਸਾਡੇ ਆਉਣ ਵਾਲਾ ਭਵਿੱਖ ਹੋ। ਤੁਹਾਡੇ ਵਿੱਚੋਂ ਹੀ ਅਫਸਰ ਬਣਨੇ ਨੇ, ਆਈਏਐਸ ਬਣਨੇ, ਆਈਪੀਐਸ ਬਣਨੇ, ਡਾਕਟਰ ਬਣਨੇ, ਜਿਨ੍ਹਾਂ ਦੇ ਮੋਢਿਆਂ ਤੇ ਸਾਡੇ ਦੇਸ਼ ਦੀ ਜ਼ਿੰਮੇਵਾਰੀ ਹੋਣੀ ਹੈ, ਸਮਾਜ ਦੀ।